ਸਤਿ ਸ਼੍ਰੀ ਅਕਾਲ। ਸੋ ਬਹੁਤ ਡਿਮਾਂਡ ਆ ਰਹੀ ਸੀ weight gaining ਤੇ ਵੀਡੀਓ ਬਣਾਉਣ ਲਈ। ਜਿੰਨੇ ਮੇਰੇ ਜਿਮ ਵਾਲੇ ਨੋਨ ਨੇ, ਜਿੰਨੇ ਵੀ ਮੇਰੇ ਹੋਰ ਕਲਾਇੰਟ ਨੇ, ਬਹੁਤ ਡਿਮਾਂਡ ਕਰ ਰਹੇ ਸੀ ਇਸ ਵੀਡੀਓ ਦੀ ਵੀ weight gaining ਤੇ ਵੀਡੀਓ ਚਾਹੀਦੀ ਹੈ ਇੱਕ। ਜਿਹੜੇ ਮੇਰੇ ਭੈਣ ਭਰਾ ਸਰੀਰਕ ਪੱਖੋਂ ਕਮਜ਼ੋਰ ਨੇ ਜਾਂ ਦੁਬਲੇ ਪਤਲੇ ਨੇ, ਜਿੰਨਾ ਮਰਜ਼ੀ ਖਾ ਲੈਣ ਸਰੀਰ ਨੂੰ ਨਹੀਂ ਲੱਗਦਾ। ਬਹੁਤ ਸਾਰੇ ਮੁੰਡੇ ਕੁੜੀਆਂ ਇਸੇ ਕਰਕੇ ਆਪਣੀ ਸਿਹਤ ਨੂੰ ਲੈ ਕੇ ਪਰੇਸ਼ਾਨ ਰਹਿੰਦੇ ਨੇ ਕਿ ਉਹਨਾਂ ਦਾ ਵਜ਼ਨ ਕਿਉਂ ਨਹੀਂ ਵਧ ਰਿਹਾ। ਅੱਜ ਇਸ ਵੀਡੀਓ ਵਿੱਚ ਇਸ ਦਾ ਪੱਕਾ ਹੱਲ ਐਕਸਪਲੇਨ ਕਰਾਂਗੇ ਆਪਾਂ। ਵੀਡੀਓ ਵਿੱਚ ਤੁਹਾਨੂੰ ਫੂਡ ਕੰਬੀਨੇਸ਼ਨ ਜਿਸ ਨਾਲ weight ਤੇਜ਼ੀ ਨਾਲ ਵੱਧ ਸਕੇ ਅਤੇ ਕੁਝ ਕਸਰਤਾਂ ਤੇ ਗੱਲ ਕਰਾਂਗੇ। ਜਿਵੇਂ ਦੁਬਲੇ ਅਤੇ ਪਤਲੇਪਨ ਦੇ ਕਈ ਕਾਰਨ ਹੋ ਸਕਦੇ ਨੇ, ਤੇਜ਼ ਮੈਟਾਬੋਲਿਜ਼ਮ, ਪਾਚਨ ਦੀ ਕਮੀ ਜਾਂ ਸ਼ਾਇਦ ਤੁਸੀਂ ਗਲਤ ਚੀਜ਼ਾਂ ਖਾ ਰਹੇ ਹੋਵੋ। ਪਰ ਚਿੰਤਾ ਦੀ ਕੋਈ ਗੱਲ ਨਹੀਂ ਹੈਗੀ, weight ਵਧਾਉਣ ਵਿੱਚ ਕੋਈ ਰਾਕਟ ਸਾਇੰਸ ਨਹੀਂ ਹੁੰਦੀ, ਬਸ ਸਹੀ ਤਰੀਕਾ ਪਤਾ ਹੋਵੇ ਖਾਣ ਪੀਣ ਦਾ। ਵਜ਼ਨ ਵਧਾਉਣ ਲਈ ਸੱਤਰ ਪਰਸੈਂਟ ਜੰਗ ਤੁਹਾਡੇ ਖਾਣ ਪੀਣ ਤੇ ਨਿਰਭਰ ਕਰਦੀ ਆ। ਇਸ ਤੋਂ ਪਹਿਲਾਂ ਕਿ ਅੱਗੇ ਵਧੀਏ, ਵੀਡੀਓ ਨੂੰ ਜ਼ਰੂਰ ਲਾਈਕ ਕਰ ਦਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ ਜੇ ਨਹੀਂ ਕੀਤਾ। ਵਜ਼ਨ ਵਧਾਉਣ ਲਈ ਸਿਰਫ ਜ਼ਿਆਦਾ ਖਾਣਾ ਪੀਣਾ ਜ਼ਰੂਰੀ ਨਹੀਂ ਹੁੰਦਾ, ਸਗੋਂ ਸਹੀ ਫੂਡ ਕੰਬੀਨੇਸ਼ਨ ਅਤੇ ਸਹੀ ਤਰੀਕੇ ਨਾਲ ਖਾਣਾ ਜ਼ਰੂਰੀ ਹੁੰਦਾ। ਵਜ਼ਨ ਵਧਾਉਣ ਲਈ ਤੁਹਾਨੂੰ ਹਾਈ ਕੈਲਰੀਜ਼ ਤੇ ਹਾਈ ਪ੍ਰੋਟੀਨ ਡਾਈਟ ਦੀ ਲੋੜ ਹੁੰਦੀ ਹੈ। ਜਦੋਂ ਵੀ ਖਾਣੇ ਟਾਈਮ ਹੈਲਦੀ ਫੈਟਸ, ਪ੍ਰੋਟੀਨ ਅਤੇ ਕਾਰਬੋਹਾਈਡਰੇਟ ਸਹੀ ਮਿਸ਼ਰਣ ਨਾਲ ਖਾਧਾ ਜਾਂਦਾ ਤਾਂ ਉਸ ਵਿੱਚੋਂ ਜ਼ਿਆਦਾ ਕੈਲਰੀਜ਼ ਮਿਲਦੀਆਂ ਨੇ। Weight gain ਦੀ ਪ੍ਰਕਿਰਿਆ ਵਿੱਚ ਫੂਡ ਕੰਬੀਨੇਸ਼ਨ ਦਾ ਅਸਰ ਜ਼ਿਆਦਾ ਖਾਣ ਨਾਲੋਂ ਕਿਤੇ ਵੱਧ ਹੁੰਦਾ। ਇਸ ਦੇ ਪਿੱਛੇ ਕੁਝ ਵਿਗਿਆਨਿਕ ਕਾਰਨ ਨੇ ਜੋ ਸਰੀਰ ਨੂੰ ਤੇਜ਼ੀ ਨਾਲ ਬਦਲਣ ਵਿੱਚ ਮਦਦ ਕਰਦੇ ਨੇ। ਕੁਝ ਚੰਗੇ ਫੂਡ ਕੰਬੀਨੇਸ਼ਨ ਨੇ ਜੋ ਤੁਹਾਡੇ ਨਾਲ ਸਾਂਝੇ ਕਰ ਦਿੰਦਾ। ਜਿਵੇਂ ਵਜ਼ਨ ਵਧਾਉਣ ਲਈ ਦੁੱਧ ਅਤੇ ਕੇਲਾ ਸਭ ਤੋਂ ਪੁਰਾਣਾ ਤੇ ਅਸਰਦਾਰ ਤਰੀਕਾ ਆ। ਲੈਣਾ ਕਦੋਂ ਤੇ ਕਿਵੇਂ ਆ ਉਹ ਦੇਖ ਲੈਂਦੇ ਆ। ਦੋ ਕੇਲੇ ਅਤੇ ਇੱਕ ਗਲਾਸ ਫੁੱਲ ਕਰੀਮ ਮਿਲਕ ਦਾ ਸ਼ੇਕ ਬਣਾਉਣਾ ਹੈ। ਇੱਕ ਚਮਚ ਸ਼ਹਿਦ ਅਤੇ ਪੀਨਟ ਬਟਰ ਪਾਉਣ ਨਾਲ ਇਸ ਦੀ ਤਾਕਤ ਦੁੱਗਣੀ ਹੋ ਜੂ। ਇਹ ਸ਼ੇਕ ਨੂੰ ਲੈਣ ਦਾ ਸਮਾਂ ਨਾਸ਼ਤੇ ਵਿੱਚ ਸਭ ਤੋਂ ਬੈਸਟ ਆ। ਪੂਰਾ ਦਿਨ ਸਰੀਰ ਵਿੱਚ ਐਨਰਜੀ ਬਣਾਈ ਰੱਖੂ। ਰਾਤ ਟਾਈਮ ਇਹ ਸ਼ੇਕ ਤੋਂ ਪਰਹੇਜ਼ ਕਰੋ ਥੋੜਾ ਜਿਹਾ, ਕਿਉਂਕਿ ਇਹ ਹੈਵੀ ਹੋਣ ਕਰਕੇ ਪਾਚਨ ਖਰਾਬ ਕਰ ਸਕਦਾ ਤੁਹਾਡਾ। ਇੱਕ ਖਾਲੀ ਪੇਟ ਕਦੇ ਇਕੱਲੇ ਕੇਲੇ ਦਾ ਸੇਵਨ ਨਹੀਂ ਕਰਨਾ, ਹਮੇਸ਼ਾ ਦੁੱਧ ਜਾਂ ਕਿਸੇ ਹੋਰ ਚੀਜ਼ ਨਾਲ ਮਿਲਾ ਕੇ ਲਓ। ਜਾਂ ਸਵੇਰੇ ਨਾਸ਼ਤੇ ਵਿੱਚ ਦਲੀਆ ਖਾਓ, ਕਿਉਂਕਿ ਦਲੀਆ ਸਰੀਰ ਨੂੰ ਹੌਲੀ-ਹੌਲੀ ਐਨਰਜੀ ਦਿੰਦਾ। ਦਲੀਆ ਹਮੇਸ਼ਾ ਪਾਣੀ ਦੀ ਬਜਾਏ ਦੁੱਧ ਨਾਲ ਬਣਾਓ। ਉੱਪਰੋਂ ਦਸ ਪੰਦਰਾਂ ਬਦਾਮ ਅਤੇ ਦਸ ਪੰਦਰਾਂ ਕਿਸ਼ਮਿਸ਼ ਪਾ ਲਓ। ਬਹੁਤ ਸਵਾਦਿਸ਼ਟ ਅਤੇ ਕੈਲਰੀ ਭਰਪੂਰ ਦਲੀਆ ਬਣ। ਪੀਨਟ ਬਟਰ, ਬਰਾਊਨ ਬ੍ਰੈਡ ਅਤੇ ਕੇਲੇ ਦਾ ਸੁਮੇਲ ਵਜਨ ਵਧਾਉਣ ਲਈ ਇੱਕ ਕੈਲਰੀ ਬੰਬ ਵਾਂਗ ਆ। ਇਸ ਨੂੰ ਹਮੇਸ਼ਾ ਵਰਕਆਊਟ ਤੋਂ ਇੱਕ ਡੇਢ ਘੰਟਾ ਪਹਿਲਾਂ ਜ਼ਰੂਰ ਲਵੋ। ਇਸ ਨਾਲ ਐਕਸਰਸਾਈਜ਼ ਦੌਰਾਨ ਵਧੀਆ ਪਰਫਾਰਮੈਂਸ ਹੋਊਗੀ, ਲੌਂਗ ਟਾਈਮ ਐਨਰਜੀ ਬਣਾਈ ਰੱਖੂਗਾ। ਦੂਜਾ, ਬ੍ਰੈਡ, ਕੇਲੇ, ਪੀਨਟ ਬਟਰ ਨੂੰ ਲੈਣ ਦਾ ਸਹੀ ਸਮਾਂ ਹੈਗਾ ਸ਼ਾਮ ਨੂੰ ਸਨੈਕਸ ਟਾਈਮ ਚਾਰ ਪੰਜ ਵਜੇ। ਅਕਸਰ ਦੁਪਹਿਰੇ ਅਤੇ ਰਾਤ ਦੇ ਖਾਣੇ ਵਿਚਕਾਰ ਭੁੱਖ ਲੱਗਦੀ ਆ। ਇਸ ਸਮੇਂ ਸਰੀਰ ਦਾ ਐਨਰਜੀ ਲੈਵਲ ਡਿੱਗਿਆ ਹੁੰਦਾ। ਇਹ ਹੈਵੀ ਸਨੈਕਸ ਸਰੀਰ ਨੂੰ ਐਨਾਬੋਲਿਕ ਸਟੇਟ, ਮਤਲਬ ਸਰੀਰ ਨੂੰ ਵਜਨ ਵਧਾਉਣ ਦੀ ਸਥਿਤੀ ਵਿੱਚ ਰੱਖੂਗਾ। ਇਸ ਨੂੰ ਬਣਾਉਣ ਦਾ ਤਰੀਕਾ ਸੁਣ ਲਓ। ਦੋ ਬਰਾਊਨ ਬ੍ਰੈਡ ਦੇ ਸਲਾਈਸ ਲੈਣੇ ਆ ਅਤੇ ਦੋ ਹੀ ਚਮਚ ਪੀਨਟ ਬਟਰ ਦੇ ਬ੍ਰੈਡ ਉੱਪਰ ਲਗਾ ਲਓ। ਨਾਲ ਇੱਕ ਕੇਲੇ ਦੇ ਗੋਲ ਪੀਸ ਕੱਟ ਕੇ ਬ੍ਰੈਡ ਦੇ ਉੱਪਰ ਰੱਖ ਲਓ। ਜੇ ਚਾਹੋ ਤਾਂ ਇੱਕ ਚਮਚ ਸ਼ਹਿਦ ਵੀ ਪਾ ਸਕਦੇ ਹੋ ਉੱਪਰ। ਔਰ ਯਾਦ ਰਹੇ, ਬ੍ਰੈਡ ਪੀਨਟ ਬਟਰ ਖਾਣ ਤੋਂ ਅੱਧਾ ਘੰਟਾ ਬਾਅਦ ਹੀ ਪਾਣੀ ਪੀਣਾ। ਅੱਗੇ ਖਾਸ ਲੰਚ ਦੀ ਡਿਸ਼ ਹੈਗੀ ਆਪਣੀ ਆਲੂ ਅਤੇ ਦਹੀਂ। ਆਲੂ ਅਤੇ ਦਹੀਂ ਦਾ ਕੰਬੀਨੇਸ਼ਨ ਵਜ਼ਨ ਵਧਾਉਣ ਲਈ ਬਹੁਤ ਮਸ਼ਹੂਰ ਆ, ਕਿਉਂਕਿ ਆਲੂ ਕਾਰਬੋਹਾਈਡਰੇਟਸ ਨਾਲ ਭਰਪੂਰ ਹੁੰਦਾ।
ਅਤੇ ਦਹੀਂ ਪ੍ਰੋਬਾਇਓਟਿਕਸ ਪ੍ਰਦਾਨ ਕਰਦੀ ਆ, ਜਿਸ ਨਾਲ ਪਾਚਨ ਸ਼ਕਤੀ ਨੂੰ ਸਪੋਰਟ ਮਿਲਦੀ ਆ। ਦਹੀਂ ਦੀ ਤਸੀਰ ਠੰਡੀ ਹੁੰਦੀ ਆ ਤੇ ਇਸ ਨੂੰ ਹਜ਼ਮ ਕਰਨਾ ਵੀ ਸੌਖਾ ਹੋ ਜਾਂਦਾ। ਆਲੂ ਭਾਰੀ ਹੁੰਦੇ ਨੇ, ਦਿਨ ਵੇਲੇ ਇਹਨਾਂ ਨੂੰ ਪਚਾਉਣ ਵਿੱਚ ਸਰੀਰ ਨੂੰ ਪੂਰਾ ਸਮਾਂ ਮਿਲ ਜਾਂਦਾ। ਦਹੀਂ ਪੇਟ ਦੀ ਗਰਮੀ ਨੂੰ ਸ਼ਾਂਤ ਕਰਕੇ ਪਾਚਨ ਤੰਤਰ ਨੂੰ ਮਜ਼ਬੂਤ ਕਰਦੀ ਆ। ਇਸ ਦਾ ਫਾਇਦਾ ਇਹ ਹੁੰਦਾ ਕਿ ਅਗਲੇ ਖਾਣੇ ਦੇ ਟਾਈਮ ਤੱਕ ਚੰਗੀ ਭੁੱਖ ਲੱਗ ਜਾਂਦੀ ਹੈ। ਰਾਤ ਨੂੰ ਦਹੀਂ ਲੈਣ ਤੋਂ ਥੋੜਾ ਬਚਣਾ ਚਾਹੀਦਾ। ਆਯੁਰਵੇਦ ਅਨੁਸਾਰ ਰਾਤ ਨੂੰ ਦਹੀਂ ਖਾਣ ਨਾਲ ਬਲਗਮ, ਜ਼ੁਕਾਮ ਜਾਂ ਗੋਡਿਆਂ ਦੇ ਦਰਦ ਦੀ ਸਮੱਸਿਆ ਹੋ ਸਕਦੀ ਹੈ। ਆਲੂ ਦਹੀਂ ਨੂੰ ਦੋ ਤਰੀਕੇ ਨਾਲ ਬਣਾ ਕੇ ਖਾ ਸਕਦੇ ਹੋ। ਜੇ ਵਜਨ ਤੇਜ਼ੀ ਨਾਲ ਵਧਾਉਣਾ ਤਾਂ ਆਲੂ ਨੂੰ ਥੋੜੇ ਜਿਹੇ ਦੇਸੀ ਘਿਓ ਵਿੱਚ ਜੀਰਾ ਪਾ ਕੇ ਹਲਕਾ ਰੋਸਟ ਕਰ ਲਓ ਅਤੇ ਫਿਰ ਨੀਚੇ ਉਤਾਰ ਕੇ ਇੱਕ ਕੌਲੀ ਦਹੀਂ ਮਿਲਾ ਲਓ। ਅਤੇ ਦੂਜਾ ਤਰੀਕਾ ਹੈਗਾ ਆਲੂ ਨੂੰ ਉਬਾਲ ਕੇ ਵਰਤੋ। ਦੋ ਆਲੂ ਉਬਲੇ ਹੋਏ ਲੈ ਲਓ, ਕੱਟ ਕੇ ਦਹੀਂ ਵਿੱਚ ਪਾ ਲਓ ਅਤੇ ਲੋੜ ਅਨੁਸਾਰ ਕਾਲੀ ਮਿਰਚ ਤੇ ਕਾਲਾ ਲੂਣ ਵਰਤ ਸਕਦੇ। ਇੱਕ ਹੋਰ ਲੰਚ ਦੀ ਕੰਪਲੀਟ weight gain ਮੀਲ ਆ, ਜੋ ਸਾਡੇ ਪੰਜਾਬੀ ਘਰਾਂ ਵਿੱਚ ਪਸੰਦ ਕੀਤੀ ਜਾਂਦੀ ਹੈ, ਦਾਲ ਚੌਲ ਪਲੱਸ ਦੇਸੀ ਘਿਓ। ਇਸ ਨੂੰ ਲੈਣ ਦਾ ਸਭ ਤੋਂ ਸਹੀ ਸਮਾਂ ਹੈਗਾ ਦੁਪਹਿਰੇ, ਕਿਉਂਕਿ ਦੁਪਹਿਰੇ ਸਾਡਾ ਡਾਈਜੈਸ਼ਨ ਸਭ ਤੋਂ ਤੇਜ਼ ਹੁੰਦਾ, ਇਸ ਲਈ ਭਾਰੀ ਖਾਣਾ ਅਤੇ ਦੇਸੀ ਘਿਓ ਆਸਾਨੀ ਨਾਲ ਹਜ਼ਮ ਹੋ। ਇਹਨਾਂ ਤਿੰਨੋਂ ਚੀਜ਼ਾਂ ਦਾ ਸੁਮੇਲ ਗਲਾਈਕੋਜਨ ਦੇ ਪੱਧਰ ਨੂੰ ਵਧਾਉਂਦਾ, ਜੋ ਸਾਡੀਆਂ ਮਾਸਪੇਸ਼ੀਆਂ ਨੂੰ ਭਰਮਾ ਬਣਾਉਣ ਵਿੱਚ ਮਦਦ ਕਰਦਾ। ਇਸ ਮੀਲ ਨੂੰ ਲੈ ਰਾਤ ਨੂੰ ਵੀ ਸਕਦੇ ਹਾਂ, ਪਰ ਰਾਤ ਨੂੰ ਚਾਵਲ ਖਾਣ ਨਾਲ ਕਈ ਵਾਰ ਸਰੀਰ ਵਿੱਚ ਪਾਣੀ ਦੀ ਮਾਤਰਾ, ਮਤਲਬ ਵਾਟਰ ਰਿਟੈਂਸ਼ਨ ਵੱਧ ਜਾਂਦੀ ਹੈ। ਜਦੋਂ ਵੀ ਦੇਸੀ ਘਿਓ ਵਰਤਣਾ, ਉਹ ਦਾਲ ਚਾਵਲ ਖਾਣ ਟਾਈਮ ਇੱਕ ਦੋ ਚਮਚ ਉੱਪਰ ਨੂੰ ਪਾਉਣੇ ਆ। ਹੁਣ ਹੈਗੀ ਸਾਡੀ ਅਗਲੀ ਮੀਲ ਪਨੀਰ ਤੇ ਸ਼ੱਕਰਕੰਦੀ। ਇਹਨਾਂ ਦਾ ਕੰਬੀਨੇਸ਼ਨ ਵਜ਼ਨ ਵਧਾਉਣ ਲਈ, ਮਾਸਪੇਸ਼ੀਆਂ ਬਣਾਉਣ ਲਈ ਇੱਕ ਸੁਪਰ ਫੂਡ ਆ। ਇਸ ਨੂੰ ਲੈਣ ਦਾ ਸਭ ਤੋਂ ਬੈਸਟ ਟਾਈਮ ਹੈਗਾ ਵਰਕਆਊਟ ਤੋਂ ਬਾਅਦ, ਚਾਹੇ ਜਿੰਮ 'ਚ ਕਰਦੇ ਹੋ ਵਰਕਆਊਟ, ਚਾਹੇ ਘਰਾਂ ਕਰਦੇ ਹੋ। ਜਦੋਂ ਵੀ ਤੁਹਾਡਾ ਵਰਕਆਊਟ ਖਤਮ ਹੋਊਗਾ, ਉਸ ਦੇ ਤੀਹ ਤੋਂ ਪੰਤਾਲੀ ਮਿੰਟ ਦੇ ਅੰਦਰ ਅੰਦਰ ਲੈ ਲਓ। ਇਸ ਨੂੰ ਤਿਆਰ ਕਰਨ ਦੀ ਵਿਧੀ ਸੁਣ ਲਓ। ਇੱਕ ਦੋ ਮੱਧਮ ਆਕਾਰ ਦੀਆਂ ਸ਼ੱਕਰਕੰਦੀਆਂ ਲੈਣੀਆਂ ਨੇ, ਚਾਹੇ ਉਹਨਾਂ ਨੂੰ ਭੁੰਨ ਕੇ ਲੈ ਲਓ, ਚਾਹੇ ਲੈ ਲਓ ਉਬਾਲ ਕੇ, ਪਰ ਭੁੰਨੀ ਹੋਈ ਜ਼ਿਆਦਾ ਸਵਾਦ ਲੱਗਦੀ ਹੈ। ਅਤੇ ਦੂਜੇ ਪਾਸੇ ਸੌ ਕੁ ਗ੍ਰਾਮ ਪਨੀਰ ਲੈਣਾ, ਕੱਚਾ ਵੀ ਕਾਲਾ ਨਮਕ ਤੇ ਕਾਲੀ ਮਿਰਚ ਲਾ ਕੇ ਖਾ ਸਕਦੇ ਹੋ ਜਾਂ ਹਲਕੇ ਦੇਸੀ ਘਿਓ ਚ ਸੋਤੇ ਵੀ ਕਰ ਸਕਦੇ ਹੋ। ਰਾਤ ਨੂੰ ਸੌਣ ਟਾਈਮ ਸ਼ੱਕਰਕੰਦੀ ਖਾਣ ਤੋਂ ਜ਼ਰੂਰ ਬਚੋ, ਕਿਉਂਕਿ ਇਸ ਵਿੱਚ ਕੰਪਲੈਕਸ ਕਾਰਬ ਅਤੇ ਫਾਈਬਰ ਜ਼ਿਆਦਾ ਹੁੰਦਾ। ਇਸ ਨੂੰ ਹਜ਼ਮ ਕਰਨ ਲਈ ਸਰੀਰ ਨੂੰ ਸਮਾਂ ਚਾਹੀਦਾ ਹੁੰਦਾ। ਤੇ ਹੁਣ ਆਜੋ ਲਾਸਟ ਆਪਣੇ ਰਾਤ ਦੇ ਖਾਣੇ ਡਿਨਰ ਤੇ। ਡਿਨਰ ਅਜਿਹਾ ਹੋਣਾ ਚਾਹੀਦਾ ਜੋ ਸਰੀਰ ਤੇ ਮਾਸ ਚੜਾਵੇ ਪਰ ਪੇਟ ਨਾ ਖਰਾਬ ਹੋਵੇ। ਇੱਕ ਰਾਤ ਨੂੰ ਪ੍ਰੋਟੀਨ ਲੈਣਾ ਵੀ ਜ਼ਰੂਰੀ ਹੋ ਜਾਂਦਾ, ਕਿਉਂਕਿ ਸੌਣ ਟਾਈਮ ਮਾਸਪੇਸ਼ੀਆਂ ਬਣਦੀਆਂ ਨੇ। ਕਰਨਾ ਕੀ ਆ, ਸੌ ਗ੍ਰਾਮ ਪਨੀਰ ਦੀ ਭੁਰਜੀ ਬਣਾ ਲਓ ਅਤੇ ਤਿੰਨ ਚਾਰ ਕਣਕ ਦੀਆਂ ਰੋਟੀਆਂ ਲੈ ਲਓ ਤੇ ਦੇਸੀ ਘਿਓ ਨਾਲ ਰੋਟੀਆਂ ਚੋਪੜ ਜ਼ਰੂਰ ਲਿਓ। ਆਪਣੇ ਪਨੀਰ ਵਿੱਚ ਕੈਸੀਨ ਪ੍ਰੋਟੀਨ ਹੁੰਦਾ, ਜੋ ਹੌਲੀ-ਹੌਲੀ ਹਜ਼ਮ ਹੋਊਗਾ ਤੇ ਸਾਰੀ ਰਾਤ ਸਰੀਰ ਦਾ ਪੋਸ਼ਣ ਕਰੂਗਾ। ਜੇ ਕਈਆਂ ਦੇ ਭਾਰੀ ਖਾਣਾ ਹਜ਼ਮ ਨਹੀਂ ਹੁੰਦਾ ਰਾਤ ਨੂੰ, ਤਾਂ ਖਿਚੜੀ ਬਣਾ ਲਓ ਚਾਵਲ ਜਾਂ ਮੂੰਗ ਦੇ ਦਾਲ ਦੀ, ਵਿੱਚ ਮਟਰ, ਗਾਜਰ, ਆਲੂ ਪਾ ਲਓ ਅਤੇ ਖਾਣ ਟਾਈਮ ਇੱਕ ਦੋ ਚਮਚ ਉੱਪਰੋਂ ਘਿਓ ਦੇ ਪਾ ਲਿਓ ਦੇਸੀ। ਇਹ ਹਜ਼ਮ ਕਰਨ ਵਿੱਚ ਵੀ ਸੌਖੀ ਰਹੂ ਤੇ ਰਿਕਵਰੀ ਵਿੱਚ ਵੀ ਹੈਲਪ ਕਰੂ। ਇੱਕ ਰਾਤ ਨੂੰ ਆਪਾਂ weight gain magical drink ਜ਼ਰੂਰ ਲੈਣੀ ਆ, ਖਾਣ ਤੋਂ ਇੱਕ ਦੋ ਘੰਟਾ ਬਾਅਦ ਤੇ ਸੌਣ ਤੋਂ ਤੀਹ ਮਿੰਟ ਪਹਿਲਾਂ ਲੈਣੀ ਆ। ਬਣਾਉਣੀ ਕਿਵੇਂ ਆ? ਦੁੱਧ ਵਿੱਚ ਤਿੰਨ ਚਾਰ ਖਜੂਰਾਂ ਉਬਾਲ ਲਓ, ਬਾਅਦ ਵਿੱਚ ਅੱਧਾ ਚਮਚ ਅਸ਼ਵਗੰਧਾ ਦਾ ਪਾਊਡਰ ਪਾ ਲਓ, ਨਾਲੇ ਕਮਜ਼ੋਰੀ ਦੂਰ ਕਰੂ ਅਤੇ ਵਜ਼ਨ ਵਧਾਉਣ ਵਿੱਚ ਚਮਤਕਾਰ ਵਾਂਗੂ ਕੰਮ ਕਰੂ। ਅੱਛਾ, ਇਹ ਹੋ ਗਈ ਆਪਣੇ ਖਾਣੇ ਦੀ ਗੱਲ।
ਕੱਲਾ ਖਾ ਕੇ ਵਜ਼ਨ ਵਧਾਉਣ ਨਾਲ ਗੱਲ ਨਹੀਂ ਬਣਨੀ। ਜਿਮ ਵਰਕਆਊਟ ਜਾਂ ਘਰੇਲੂ ਕਸਰਤ ਨਾਲ ਸਰੀਰ ਨੂੰ ਸ਼ੇਪ 'ਚ ਲਿਆਉਣਾ ਵੀ ਜ਼ਰੂਰੀ ਹੈ, ਨਹੀਂ ਤਾਂ ਉਹ ਵਧਿਆ ਹੋਇਆ ਵਜ਼ਨ ਸਿਰਫ ਪੇਟ ਦੀ ਚਰਬੀ ਬਣ ਕੇ ਰਹਿ ਜਾਊਗਾ। ਸਰੀਰ ਦੀਆਂ ਮਾਸਪੇਸ਼ੀਆਂ ਨੂੰ ਸਟਰੋਂਗ ਕਰਨ ਲਈ ਕੁਝ ਮੁੱਖ ਕਸਰਤਾਂ ਨੇ ਜੋ ਮੁੰਡੇ ਅਤੇ ਕੁੜੀਆਂ ਦੋਵੇਂ ਘਰ ਜਾਂ ਜਿਮ ਵਿੱਚ ਕਰ ਸਕਦੇ ਨੇ। ਪਹਿਲੀ ਹੈਗੀ ਪੁਸ਼ਅਪਸ। ਚਾਰ ਸੈੱਟ ਲਾਉਣੇ ਨੇ ਅੱਠ ਤੋਂ ਦਸ ਰੈਪੀਟੇਸ਼ਨ ਦੇ। ਜੇ ਜਿਮ ਜਾਂਦੇ ਹੋ ਤਾਂ ਬੈਂਚ ਪ੍ਰੈਸ ਵੀ ਲਗਾ ਸਕਦੇ। ਜੇ ਕੁੜੀਆਂ ਤੋਂ ਪੁਸ਼ਅਪ ਨਾ ਹੋਣ ਤਾਂ ਉਹ Wall ਪੁਸ਼ਅਪ ਜ਼ਰੂਰ ਕਰਨ। ਦੂਜੇ ਨੰਬਰ ਤੇ ਹੈਗੇ Squats. ਬਾਡੀ weight ਨਾਲ ਵੀ ਕਰ ਸਕਦੇ ਹੋ, ਜੇ ਜਿਮ ਜਾਂਦੇ ਹੋ ਤਾਂ weight ਨਾਲ ਕਰ ਲਓ। ਇਹਦੇ ਵੀ ਚਾਰ ਸੈੱਟ ਕਰਨੇ ਆ ਤੇ ਰੈਪੀਟੇਸ਼ਨ ਅੱਠ ਤੋਂ ਬਾਰਾਂ ਹੋਣੇ ਚਾਹੀਦੇ ਆ। ਤੀਜੀ ਐਕਸਰਸਾਈਜ਼ ਹੈਗੀ ਆਪਣੀ ਲੰਜਿਸ। ਬਾਡੀ weight ਨਾਲ ਕਰ ਲਓ, ਚਾਹੇ ਦੋਵੇਂ ਹੱਥਾਂ 'ਚ weight ਲੈ ਕੇ ਕਰ ਲਓ, ਪਰ ਕਰਨੀ ਖੜ ਕੇ ਆ। ਚੌਥੀ ਤੇ ਲਾਸਟ ਐਕਸਰਸਾਈਜ਼ ਹੈਗੀ ਪਲੈਂਕ। ਤੁਹਾਡੇ ਪੇਟ ਦੇ ਮਸਲ ਨੂੰ ਮਜ਼ਬੂਤ ਕਰੂ। ਦੇਖਣ ਨੂੰ ਸੌਖੀ ਲੱਗਦੀ ਹੈ ਪਰ ਕੋਰ ਸਟਰੈਂਥ ਤੇ ਲਾਜਵਾਬ ਕੰਮ ਕਰਦੀ ਹੈ। ਇਸ ਨੂੰ ਇੱਕ ਵਾਰ 'ਚ ਮੈਕਸਿਮਮ ਟਾਈਮ ਟਰਾਈ ਕਰੋ ਜਿੰਨਾ ਹੋ ਸਕਦਾ, ਘੱਟੋ ਘੱਟ ਚਾਰ ਸੈੱਟ ਲਾਉਣੇ ਇਹਦੇ ਵੀ। ਕੁਝ ਜ਼ਰੂਰੀ ਗੱਲਾਂ ਨੇ ਡਾਈਟ ਤੇ ਐਕਸਰਸਾਈਜ਼ ਨੂੰ ਲੈ ਕੇ। ਵਜ਼ਨ ਵਧਾਉਣ ਲਈ ਰੋਜ਼ਾਨਾ ਆਪਣੀ ਬੇਸ ਕੈਲਰੀ ਤੇ ਐਕਟਿਵ ਕੈਲਰੀ ਤੋਂ ਇਲਾਵਾ ਤਿੰਨ ਸੌ ਤੋਂ ਪੰਜ ਸੌ ਕੈਲਰੀਆਂ ਜ਼ਿਆਦਾ ਖਾਣੀਆਂ ਨੇ ਅਤੇ ਦਿਨ ਵਿੱਚ ਗੇਨਿੰਗ ਲਈ ਪੰਜ ਮੀਲ ਜ਼ਰੂਰ ਖਾਣੇ ਹੁੰਦੇ ਆ ਔਰ ਖਾਣਾ ਆਪਣੇ ਨਿਰਧਾਰਤ ਸਮੇਂ ਤੇ ਹੀ ਖਾਣਾ ਹੈ। ਰਾਤ ਦਾ ਖਾਣਾ ਸੌਣ ਤੋਂ ਦੋ ਤਿੰਨ ਘੰਟੇ ਪਹਿਲਾਂ ਖਾਣਾ ਹੈ। ਕਦੇ ਵੀ ਓਵਰ ਈਟਿੰਗ ਨਹੀਂ ਕਰਨੀ ਹੈਗੀ, ਜਿੰਨੀ ਭੁੱਖ ਓਨਾ ਹੀ ਖਾਣਾ। ਜੰਕ ਫੂਡ, ਫਾਸਟ ਫੂਡ ਤੋਂ ਬਚਾਅ ਕਰਨਾ ਹੈ ਕਿਉਂਕਿ ਇਸ ਨਾਲ ਗੰਦੀ ਫੈਟ ਜਮ੍ਹਾਂ ਹੋ ਸਕਦੀ ਹੈ ਤੇ ਤੁਹਾਡਾ ਪਾਚਨ ਵੀ ਖਰਾਬ ਹੋ ਸਕਦਾ। ਪਾਣੀ ਖਾਣੇ ਤੋਂ ਘੰਟਾ ਬਾਅਦ ਹੀ ਪੀਣਾ ਹੁੰਦਾ ਆ। ਜ਼ਿਆਦਾ ਕੌਫੀ ਤੇ ਚਾਹ ਤੋਂ ਵੀ ਬਚੋ। ਅੱਗੇ ਐਕਸਰਸਾਈਜ਼ ਦੌਰਾਨ ਜ਼ਿਆਦਾ ਕਾਰਡੀਓ ਨਹੀਂ ਕਰਨਾ ਹੈਗਾ। ਜ਼ਿਆਦਾ ਦੌੜ ਭੱਜ ਜਾਂ ਨੱਠ ਭੱਜ ਕਰਨ ਨਾਲ ਜ਼ਿਆਦਾ ਕੈਲਰੀ ਬਰਨ ਹੋ, ਜਿਸ ਕਾਰਨ ਵਜ਼ਨ ਵਧਣ ਵਿੱਚ ਦਿੱਕਤ ਆ ਸਕਦੀ ਹੈ। ਕਾਰਡੀਓ ਸਿਰਫ ਹਫ਼ਤੇ ਵਿੱਚ ਇੱਕ ਜਾਂ ਦੋ ਦਿਨ ਰੱਖੋ। ਜੇ ਤੁਸੀਂ ਜਿਮ ਵਿੱਚ ਵਰਕਆਊਟ ਕਰਦੇ ਹੋ ਤਾਂ weight lift time ਹੌਲੀ ਹੌਲੀ weight ਨੂੰ ਵਧਾਉਣਾ ਹੈ। ਹਰ ਐਕਸਰਸਾਈਜ਼ ਦੇ ਤਿੰਨ ਤੋਂ ਚਾਰ ਸੈੱਟ ਲਾਉਣੇ ਆ ਅਤੇ ਹਰ ਸੈੱਟ ਵਿੱਚ weight ਮੁਤਾਬਕ ਅੱਠ ਤੋਂ ਬਾਰਾਂ ਰੈਪੀਟੇਸ਼ਨ ਹੋਣੇ ਚਾਹੀਦੇ ਆ। ਹਫ਼ਤੇ ਵਿੱਚ ਪੰਜ ਦਿਨ ਹੀ ਕਸਰਤ ਕਰਨੀ ਆ ਤੇ ਦੋ ਦਿਨ ਰੈਸਟ ਦੇਣੀ ਆ ਸਰੀਰ। ਸੋ ਕਿਵੇਂ ਲੱਗਿਆ ਅੱਜ ਦਾ ਟੌਪਿਕ, ਕਮੈਂਟ ਵਿੱਚ ਜ਼ਰੂਰ ਦੱਸਿਓ। ਹੋਰ ਫਿਟਨੈਸ ਅਤੇ ਨਿਊਟ੍ਰੀਸ਼ਨ ਤੇ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।